ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਹਾਲੇਲੂਇਆ, ਜੈ ਹਿੰਦ, ਵੰਦੇ ਮਾਤਰਮ। ਦੋਸਤੋ, ਸਾਡੇ ਇੱਕ ਅਧਿਆਪਕ ਸੀ ਸੰਸਕ੍ਰਿਤ ਦੇ, ਜਿਹੜੇ ਕਿ ਸਾਨੂੰ ਅਕਸਰ ਬੜੇ ਮਨੋਰੰਜਕ ਕਿੱਸੇ ਵੀ ਸੁਣਾਇਆ ਕਰਦੇ ਸੀ, ਸਤਿਕਾਰਯੋਗ ਸਵਰਗੀ ਸ਼੍ਰੀ ਵਿਸ਼ਵਾਮਿੱਤਰ ਸ਼ਾਸਤਰੀ ਜੀ। ਉਹਨਾਂ ਨੇ ਇੱਕ ਵਾਰ ਸਾਨੂੰ ਇੱਕ ਕਿੱਸਾ ਸੁਣਾਇਆ ਜਿਹੜਾ ਮੇਰੇ ਹਾਲੇ ਵੀ ਯਾਦ ਹੈ ਕਿ ਮੁੱਲਾ ਨਸੀਰੂਦੀਨ ਜੀ ਨੂੰ ਇੱਕ ਵਾਰ ਇੱਕ ਜੱਜ ਦੀ ਕੁਰਸੀ ਤੇ ਬਿਠਾਤਾ ਕਿ ਇਸ ਮੁਕੱਦਮੇ ਦਾ ਫੈਸਲਾ ਅੱਜ ਭਾਈ ਤੂੰ ਕਰਨਾ ਹੈ। ਕੇਸ ਮੁੱਲਾ ਨਸੀਰੂਦੀਨ ਦੇ ਸਾਹਮਣੇ ਪੇਸ਼ ਹੋ ਗਿਆ ਤਾਂ ਇੱਕ ਪਾਰਟੀ ਨੇ ਆਪਣੀ ਦਲੀਲ ਦਿੰਦੇ ਹੋਏ ਕਿਹਾ ਕਿ ਇਹ ਬੜਾ ਘਟੀਆ ਬੰਦਾ ਜੀ ਸਾਹਮਣੇ ਵਾਲਾ। ਮੁੱਲਾ ਨਸੀਰੂਦੀਨ ਨੇ ਕਿਹਾ ਕਿ ਗੱਲ ਤਾਂ ਬਈ ਤੇਰੀ ਠੀਕ ਲੱਗਦੀ ਹੈ। ਜਦੋਂ ਦੂਜੀ ਪਾਰਟੀ ਦੀ ਦਲੀਲ ਦੇਣ ਦੀ ਵਾਰੀ ਆਈ ਤਾਂ ਦੂਜੀ ਪਾਰਟੀ ਕਹਿਣ ਲੱਗੀ ਕਿ ਜਿਹੜੀ ਪਹਿਲੀ ਪਾਰਟੀ ਹੈ ਜੀ ਇਹ ਬੜੀ ਘਟੀਆ ਜੀ। ਤਾਂ ਮੁੱਲਾ ਨਸੀਰੂਦੀਨ ਨੇ ਉਸ ਪਾਰਟੀ ਨੂੰ ਕਿਹਾ ਕਿ ਬਈ ਗੱਲ ਤਾਂ ਤੁਹਾਡੀ ਠੀਕ ਹੈ, ਯਾਨੀ ਕਿ ਦੋਨਾਂ ਦੀ ਗੱਲ ਠੀਕ ਹੈ। ਇੱਕ ਉੱਥੇ ਹੋਰ ਮੁੱਲਾ ਨਸੀਰੂਦੀਨ ਦਾ ਮਿੱਤਰ ਖੜਾ ਸੀ, ਉਹ ਕਹਿੰਦਾ ਮੁੱਲਾ ਯਾਰ ਤੂੰ ਤਾਂ ਬੜਾ ਘਟੀਆ ਬੰਦਾ ਹੈ। ਤਾਂ ਮੁੱਲਾ ਨੇ ਕਿਹਾ ਕਿ ਗੱਲ ਤੁਹਾਡੀ ਵੀ ਠੀਕ ਹੈ। ਸੋ ਕਈ ਜਿਹੜੇ ਲੋਕ ਹੁੰਦੇ ਨੇ ਨਾ, ਅੱਜ ਕੱਲ੍ਹ ਅਸੀਂ ਫੇਸਬੁੱਕ ਦੇ ਉੱਤੇ ਵੇਖਦੇ ਹਾਂ ਕਿ ਉਹ ਚੱਕਵੇਂ ਚੁੱਲ੍ਹੇ ਹੁੰਦੇ ਨੇ। ਇਸ ਦੇ ਬਾਰੇ ਗੱਲ ਕਿਸੇ ਐਪੀਸੋਡ ਦੇ ਵਿੱਚ ਫੇਰ ਵੀ ਕਰਾਂਗੇ। ਅੱਜ ਇੱਕ ਬਹੁਤ ਹੀ ਜਿਹੜੀ ਪੰਜਾਬ ਨੂੰ ਝੰਜੋੜਨ ਵਾਲੀ ਇੱਕ ਘਟਨਾ ਜਿਹੜੀ ਕੁਝ ਦਿਨ ਪਹਿਲਾਂ ਹੋਈ ਹੈ। ਮੈਂ ਇੱਕ ਹਿੰਦੂ ਧਰਮ ਦੇ ਆਪਣੇ ਆਪ ਨੂੰ ਖੈਰ ਖੁਆਹ ਕਹਿੰਦੇ ਨੇ ਗੱਗੀ ਪੰਡਤ, ਉਹਨਾਂ ਦਾ ਇੱਕ ਸਟੇਟਮੈਂਟ ਪੜ੍ਹ ਰਿਹਾ ਸੀ ਕਿ amritpal mahro ਨੇ ਜਿਹੜਾ ਕੁੜੀ ਦਾ ਕਤਲ ਕੀਤਾ ਇੱਕ ਦਾ, ਕੀ ਨਾਂ ਉਹਦਾ, ਕਮਲ ਕੌਰ ਦਾ, ਤੇ ਉਹ ਬਹੁਤ ਚੰਗਾ ਕੀਤਾ। ਗੱਗੀ ਪੰਡਤ ਜੀ ਆਪਣੇ ਆਪ ਨੂੰ ਹਿੰਦੂ ਤਖਤ ਦਾ ਮੁਖੀ ਵੀ ਕਹਿੰਦੇ ਨੇ, ਪ੍ਰਮੁੱਖ ਵੀ ਕਹਿੰਦੇ ਨੇ, ਤੇ ਹਿੰਦੂ ਹਿੱਤਾਂ ਦਾ ਰਾਖਾ ਹੋਣ ਦਾ ਇਹ ਦਾਅਵਾ ਵੀ ਕਰਦੇ ਨੇ। ਇਹ ਗੱਲ ਹੋਰ ਹੈ ਕਿ ਭਾਈਚਾਰਕ ਏਕਤਾ ਦੇ ਲਈ ਕਈ ਵਾਰ ਇਹ ਜਿਹੜੇ ਖਾਲਿਸਤਾਨ ਸਮਰਥਕ ਨੇ amritpal mahro ਵਰਗੇ, ਇਹਨਾਂ ਦੇ ਜਿਹੜੇ ਕੰਮਕਾਜ ਨੇ ਇਹਨਾਂ ਦੀ ਵੀ ਸ਼ਲਾਘਾ ਇਹ ਕਰਦੇ ਰਹਿੰਦੇ ਨੇ। ਚੰਗੀ ਗੱਲ ਹੈ, ਇਤਫਾਕ ਭਾਈਚਾਰਾ ਜਿਹੜਾ ਬਣਾ ਕੇ ਰੱਖਣਾ ਚਾਹੀਦਾ।
ਅੱਜ ਇਹ ਗੱਲ ਜਦੋਂ ਆਪਾਂ WhatsApp ਦੇ ਉੱਤੇ, Facebook ਦੇ ਉੱਤੇ ਇਹ ਚਰਚਾ ਹੈ, ਪੰਜਾਬ ਇਸ ਗੱਲ ਨੂੰ ਲੈ ਕੇ ਤਕਰੀਬਨ ਅਸੀਂ ਕਹਿ ਸਕਦੇ ਹਾਂ ਹਿੰਦੂ ਸਿੱਖ ਵਿੱਚ ਨਹੀਂ, ਪੰਜਾਬ ਉਹਨਾਂ ਦੋ ਹਿੱਸਿਆਂ ਵਿੱਚ ਵੰਡਿਆ ਜਾ ਚੁੱਕਿਆ ਹੈ ਜਿਹੜੇ ਹਿੰਦੂ ਸਿੱਖ ਮਿਲ ਕੇ ਕਮਲ ਕੌਰ ਦੇ ਕਤਲ ਦੀ ਨਿਖੇਧੀ ਕਰ ਰਹੇ ਨੇ ਤੇ ਕੁਝ ਵਿਅਕਤੀ ਜਿਹੜੇ ਨੇ ਹਿੰਦੂ ਸਿੱਖ ਰਲ ਕੇ ਇਹ ਕਮਲ ਕੌਰ ਦੇ ਕਤਲ ਦੀ ਜਿਹੜੀ ਇਹ ਕਹਿ ਰਹੇ ਨੇ ਕਿ ਚੰਗਾ ਹੋਇਆ। ਇਹ ਗੱਲ ਹੋਰ ਹੈ ਕਿ ਕਮਲ ਕੌਰ ਨੂੰ ਕਤਲ ਕਰਨ ਦਾ ਦਾਅਵਾ ਕਰਨ ਵਾਲਾ, ਸੱਭਿਆਚਾਰ ਦੀ ਰਾਖੀ ਦਾ ਦਾਅਵਾ ਕਰਨ ਵਾਲਾ amritpal mahro ਇਹ ਕਤਲ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੇ ਜਿਹੜੇ ਦੋ ਚੇਲੇ ਚਾਂਟ ਕੇ ਸੀ ਉਹਨਾਂ ਨੂੰ ਫਸਾ ਗਿਆ ਤੇ ਆਪ ਅੱਡੀਆਂ ਨੂੰ ਥੁੱਕ ਲਾ ਕੇ ਜਹਾਜ਼ ਚੜ੍ਹ ਗਿਆ ਜੀ ਦੁਬਈ ਦਾ। ਇਹ ਇੰਕਸ਼ਾਫ ਕੀਤਾ ਹੈ SSP Bathinda ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ। ਹੁਣ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰੀਏ ਜਿਹੜੀ ਇਹ ਕਮਲ ਕੌਰ ਦੀਆਂ ਜਿਹੜੀਆਂ ਪੋਸਟਾਂ ਬਾਰੇ। ਇਹ ਪੋਸਟਾਂ ਅਸੀਂ ਵੀ ਕਈ ਵਾਰ ਵੇਖਦੇ ਸੀ ਤੇ ਉਹਦੇ ਥੱਲੇ ਅਸੀਂ ਕਮੈਂਟ ਵੀ ਇਹਦੇ ਖਿਲਾਫ ਕਰਦੇ ਸੀ। ਅਸੀਂ ਬਾਕਾਇਦਾ ਤੌਰ ਦੇ ਉੱਤੇ ਕਈ ਕਮੈਂਟ ਵੀ ਅਸੀਂ ਕੀਤੇ ਨੇ ਕਿ ਇਹ ਬਹੁਤ ਘਟੀਆ ਹਰਕਤਾਂ ਨੇ, ਬੋਲਬਾਣੀ ਸਿੱਧੀ ਇਸ ਤਰ੍ਹਾਂ ਦੀ ਮਤਲਬ ਅਸ਼ਲੀਲਤਾ, ਇਹਨੂੰ ਕਦੇ ਵੀ ਸਾਡਾ ਸਮਾਜ ਹੈ ਨਾ ਜਿਹੜਾ ਉਹ ਐਕਸੈਪਟ ਨਹੀਂ ਕਰਦਾ। ਵਕਤੀ ਤੌਰ ਦੇ ਉੱਤੇ ਜਿਹੜੀਆਂ ਇਹ ਵੀਡੀਓ ਆ ਜਾਂਦੀਆਂ ਨੇ ਕਈ ਵਾਰ, ਜੇ ਕੋਈ ਟੀਵੀ ਦੇ ਉੱਤੇ ਕੋਈ ਸੀਰੀਅਲ ਹੈ, ਕੋਈ ਚਿੱਤਰਹਾਰ ਹੈ ਜਾਂ ਕੋਈ ਹੋਰ ਚੀਜ਼ ਹੈ, ਕੋਈ ਇਸ ਤਰ੍ਹਾਂ ਦੀ ਹੋਰ ਅਸ਼ਲੀਲ ਕੰਟੈਂਟ ਨੇ, ਜਿਵੇਂ ਬਹੁਤ ਹੀ ਜ਼ਿਆਦਾ ਭੱਦੇ ਸ਼ਰੇਆਮ ਗੰਦੀਆਂ ਗੰਦੀਆਂ ਗਾਲਾਂ ਲੜਕੀਆਂ ਕੱਢ ਰਹੀਆਂ ਹੈ ਨਾ, ਮਰਦ ਅਸ਼ਲੀਲ ਸ਼ਬਦਾਂ ਦਾ ਇਸਤੇਮਾਲ ਕਰ ਰਹੇ, ਨੈਟਫਲਿਕਸ ਵਗੈਰਾ 'ਤੇ ਜਿਹੜੀਆਂ ਇਹ ਚੱਲਦੀਆਂ ਨੇ, ਇਹਨਾਂ ਨੂੰ ਤਾਂ ਚਲੋ ਅਸੀਂ ਰਿਮੋਟ ਕੰਟਰੋਲ ਦੇ ਨਾਲ ਇੱਕ ਵਾਰੀ ਬੰਦ ਕਰ ਦਾਂਗੇ ਟੀਵੀ। ਪਰ ਜਿਹੜੀ ਇਹ ਸੋਸ਼ਲ ਸਾਈਟਸ ਨੇ, WhatsApp ਵਗੈਰਾ ਹੈਗੀ, Facebook ਹੈ, ਇਹਦੇ ਉੱਤੇ ਮੱਲੋ ਮੱਲੀ ਇਹ ਚੀਜ਼ਾਂ ਤੁਹਾਡੇ ਕੋਲ ਆ ਜਾਂਦੀਆਂ ਨੇ। ਕਈ ਵਾਰ ਲਿੰਕ ਆ ਜਾਂਦੇ ਨੇ ਜਿਹੜੇ ਤੁਸੀਂ ਖੋਲ੍ਹਦੇ ਹੋ ਤਾਂ ਉਹਦੇ ਵਿੱਚ ਇਸ ਤਰ੍ਹਾਂ ਦੀ ਸਮੱਗਰੀ ਆ ਜਾਂਦੀ ਹੈ। ਕਈ ਵਾਰ ਜਿਹੜੇ ਜਿਵੇਂ ਪੁਲਿਸ ਹੋਈ ਜਾਂ ਪੱਤਰਕਾਰ ਹੋਏ, ਉਹ ਫਿਰ ਇਸ ਤਰ੍ਹਾਂ ਦੇ ਕੰਟੈਂਟ ਨੂੰ ਵੇਖਦੇ ਨੇ ਕਿਉਂਕਿ ਉਹਦਾ ਉਹਨਾਂ ਨੇ ਕਾਨੂੰਨੀ ਪਹਿਲੂ ਦੇਖਣਾ ਹੁੰਦਾ। ਯਾਨੀ ਕਿ ਕੁੱਲ ਮਿਲਾ ਕੇ ਜਿਹੜੀਆਂ ਚੀਜ਼ਾਂ ਸਾਡੇ ਸਮਾਜ ਨੂੰ ਚੰਗੀਆਂ ਨਹੀਂ ਲੱਗਦੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਪਰ ਜਿੱਥੋਂ ਤੱਕ ਗੱਲ ਇਹ ਹੈ ਕਿ ਸਮਾਜ ਦੇ ਠੇਕੇਦਾਰ ਬਣ ਜਾਣਾ, ਆਪਣੇ ਆਪ ਨੂੰ ਪੁਲਿਸ ਦਾ ਕੰਮ ਆਪ ਕਰਨਾ, ਜੱਜ ਦਾ ਕੰਮ ਆਪ ਕਰਨ ਲੱਗ ਜਾਣਾ, ਅਦਾਲਤਾਂ ਦਾ ਕੰਮ ਆਪ ਕਰਨ ਲੱਗ ਜਾਣਾ, ਕਿਸੇ ਨੂੰ ਝਟਕਾ ਦਿਓ, ਕਿਸੇ ਨੂੰ ਸੋਧਾ ਲਾ ਦਿਓ, ਯਾਨੀ ਕਿ ਜਿਹੜਾ ਤੁਹਾਡੇ ਹਿਸਾਬ ਕਿਤਾਬ 'ਚ ਨਾ ਆਵੇ ਤੇ ਉਹਨੂੰ ਜੀ ਇਸ ਦੁਨੀਆ 'ਚ ਰਹਿਣ ਦਾ ਕੋਈ ਹੱਕ ਨਹੀਂ। ਮੰਨਿਆ ਇਹ ਲੜਕੀ ਜਿਹੜੀ ਹੈ ਇਹ ਬਹੁਤ ਹੀ ਜ਼ਿਆਦਾ ਮੰਨਿਆ ਕਿ ਅਸ਼ਲੀਲਤਾ ਦਾ ਪ੍ਰਦਰਸ਼ਨ ਕਰਦੀ ਸੀ, ਪਰ ਤੁਸੀਂ ਤਾਂ ਗੁਰੂ ਦੇ ਸਿੰਘ ਸੀ, ਤੁਸੀਂ ਤਾਂ ਗੁਰਬਾਣੀ ਨੂੰ ਮੰਨਣ ਵਾਲੇ, ਤੁਸੀਂ ਉਹ ਬੁੱਧੀਜੀਵੀ ਸ਼ਖਸ ਸੀ, ਉਸ ਤੁਸੀਂ ਜਮਾਤ ਵਿੱਚੋਂ ਆਉਂਦੇ ਹੋ ਜਿੱਥੇ ਕਿ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਆਖਿਆ ਜਾਂਦਾ ਹੈ। ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਸਾਡੀ ਧਾਰਮਿਕ ਗ੍ਰੰਥਾਂ ਵਿੱਚ, ਸਾਡੀ ਗੁਰਬਾਣੀ ਦੇ ਵਿੱਚ ਔਰਤ ਦਾ ਘਾਤ ਕਰਨ ਨੂੰ, ਔਰਤ ਨੂੰ ਮਾਰਨਾ ਬਹੁਤ ਹੀ ਵੱਡਾ ਇੱਕ ਪਾਪ ਦੱਸਿਆ ਗਿਆ। ਇਹ ਵੀ ਸਾਡੇ ਸ਼ਾਸਤਰਾਂ ਵਿੱਚ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਵੀ ਆਖਿਆ ਗਿਆ ਕਿ ਜਨਨੀ ਜਣੇ ਤੇ ਭਗਤ ਜਣ, ਜਾਂ ਦਾਤਾ ਜਾਂ ਸੂਰ, ਨਹੀਂ ਤਾਂ ਜਨਨੀ ਵਾਂਝ ਰਹੇ ਕਾਹੇ ਗਵਾਵੇ ਨੂਰ। ਉਹਦੇ ਵਿੱਚ ਇਹ ਲਿਖਿਆ ਕਿ ਜੇ ਉਹ ਦਾਤਾ, ਭਗਤ ਜਾਂ ਸੂਰਮਾ ਪੈਦਾ ਨਹੀਂ ਕਰ ਸਕਦੀ ਤਾਂ ਵਾਂਝ ਰਵੇ। ਮਤਲਬ ਇਹ ਨਹੀਂ ਵੀ ਉਹਨੂੰ ਮਾਰ ਦਿਓ, ਉਹਦਾ ਕਤਲ ਕਰ ਦਿਓ। ਗੁਰਬਾਣੀ ਵਿੱਚ ਇਹ ਵੀ ਲਿਖਿਆ ਕਿ ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਧਾਨ, ਫਿਟਕ ਫਿਟਕਾ ਕੋੜ ਵਧੀਆ ਸਦਾ ਸਦਾ ਅਭਿਮਾਨ। ਤੇ ਜੇ ਗੱਲ ਕਰੀਏ ਰਹਿਤਨਾਮੇ ਦੀ ਤੇ ਉਹਦੇ ਮੁਤਾਬਕ ਕੁੜੀ ਮਾਰ ਆਦੀਕ ਹੈ ਜੇਤੇ, ਮਨ ਤੋਂ ਦੂਰ ਤਿਆਗੋ ਤੇਤੇ। ਯਾਨੀ ਕਿ ਜਿੰਨੇ ਵੀ ਇਹ ਜਿਹੜੇ ਕੁੜੀ ਮਾਰ ਆਦਿ ਨੇ ਵਗੈਰਾ ਵਗੈਰਾ ਨੇ, ਇਹਨਾਂ ਨੂੰ ਮਨ ਤੋਂ ਦੂਰ ਤਿਆਗ ਦੇਣਾ ਚਾਹੀਦਾ ਇਹਨਾਂ ਸਾਰਿਆਂ ਨੂੰ। ਮਤਲਬ ਤੁਸੀਂ ਉਸ ਪਵਿੱਤਰ, ਉਸ ਗੁਰਬਾਣੀ ਦੇ ਮੁਤਾਬਕ ਚੱਲਣ ਵਾਲੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਤੁਹਾਨੂੰ ਵਰਸਾਇਆ ਹੋਇਆ ਚੋਲਾ ਤੁਹਾਨੂੰ ਦਿੱਤਾ ਗਿਆ ਤੇ ਕਰਤੂਤਾਂ ਤੁਹਾਡੀਆਂ, ਤੁਹਾਡਾ ਜਿਹੜਾ ਮਨ ਹੈ ਉਹ ਨੀਵਾਂ ਤਾਂ ਹੈ ਹੀ ਨਹੀਂ। ਹੁਣ ਮੱਤ ਹੈ ਜਿਹੜੀ ਉਹ ਤੁਸੀਂ ਆ ਕਾਂਡ ਕਰਕੇ ਦੱਸ ਹੀ ਦਿੱਤਾ। ਮਾੜੀ ਸੀ ਉਹ ਕੁੜੀ, ਇਖਲਾਕ ਦੀ ਮਾੜੀ ਸੀ, ਇਹ ਅਸੀਂ ਨਹੀਂ ਕਹਿ ਸਕਦੇ, ਪਰ ਵੀਡੀਓ ਜਿਹੜੇ ਸੀ ਉਹਦੇ ਮੁਤਾਬਕ ਉਹਦੀਆਂ ਜਿਹੜੀਆਂ ਪੇਸ਼ਕਾਰੀਆਂ ਸੀ, ਉਹ ਜਿਹੜੀਆਂ ਅਸ਼ਲੀਲ ਸੀ, ਮਾੜੀਆਂ ਸੀ, ਮੰਨਦੇ ਹਾਂ ਗੱਲ, ਇਹ ਗੱਲ ਨਹੀਂ ਹੋਣੀ ਚਾਹੀਦੀ ਸੀ। ਪਰ ਇਹਦਾ ਤਰੀਕਾ ਹੋਰ ਸੀ, ਐਡਮਿਨਿਸਟ੍ਰੇਸ਼ਨ ਨੂੰ ਮਿਲਦੇ, ਪ੍ਰਸ਼ਾਸਨ ਨੂੰ ਮਿਲਦੇ, ਧਰਨੇ ਦੇ ਦਿੰਦੇ ਜਾ ਕੇ ਉੱਥੇ, ਅਦਾਲਤਾਂ ਨੇ, ਅਦਾਲਤਾਂ ਦੇ ਵਿੱਚ ਬਾਈ ਨੇਮ ਤੁਸੀਂ ਇਸਤਗਾਸਾ ਕਰ ਦਿੰਦੇ, ਪ੍ਰੈਸ ਕਾਨਫਰੰਸਾਂ ਕਰਦੇ।
ਜੇ ਜਿਹੜੇ 3-4 ਲੱਖ ਲੋਕ ਇਹਨਾਂ ਨੂੰ ਇਸ ਦੇ ਪੈਰੋਕਾਰ ਨੇ, ਇਸ ਦੇ ਜਿਹੜੇ ਇਹਨੂੰ ਵੇਖਦੇ ਨੇ, ਹੈ ਨਾ, ਉਹਨਾਂ 'ਚ ਲੋਕ ਰਾਏ ਜਿਹੜੀ ਸੀ ਉਹ ਲਾਮਬੰਦ ਕਰਦੇ, ਫਿਰ ਤਾਂ ਮੰਨਿਆ ਜਾਂਦਾ। ਤੇ ਪਰ ਤੁਸੀਂ ਤਾਂ ਆਪਣੇ ਆਪ ਨੂੰ ਖੁਦਾਈ ਫੌਜਦਾਰ ਮੰਨ ਕੇ ਧਮਕੀ ਦਿੱਤੀ ਸਿੱਧੀ, ਮਾਰ ਦੇਵਾਂਗੇ, ਤੇ ਮਾਰ ਦਿੱਤਾ। ਤੇ ਮਾਰਿਆ ਵੀ ਕਿਸ ਤਰ੍ਹਾਂ? ਪਹਿਲਾਂ ਤਾਂ ਉਹਦੇ ਘਰ ਗਏ ਜੀ, ਉਹਦੀ ਬਜ਼ੁਰਗ ਮਾਤਾ ਮਿਲੀ, ਉਹਨੇ ਪੁੱਛਿਆ ਭਾਈ ਕਿੱਥੋਂ ਆਏ ਹੋ? ਕਹਿੰਦੇ ਜੀ ਪ੍ਰਮੋਸ਼ਨ ਕਰਾਉਣੀ ਹੈ, ਕਿਉਂਕਿ ਬੀਬੀ ਪ੍ਰਮੋਸ਼ਨ ਵੀ ਕਰਦੀ ਸੀ, ਬਿਜ਼ਨਸ ਪ੍ਰਮੋਸ਼ਨ ਵਗੈਰਾ ਕਰਦੀ ਸੀ। ਫਿਰ ਉਹਦੇ ਕੋਲ ਉਹ ਕਹਿੰਦੀ ਵੀ ਉਹ ਬਾਹਰ ਗਈ ਹੋਈ ਹੈ, ਤੇ ਦੂਸਰੇ ਦਿਨ ਫਿਰ ਉਹਦੇ ਘਰ ਚਲੇ ਜਾਂਦੇ ਨੇ। ਫਿਰ ਜਦੋਂ ਉਹਦੇ ਘਰ ਗਏ ਤੇ ਉਹਦੇ ਘਰ ਉਹਦੇ ਨਾਲ ਮਿਲੇ, ਉਹਨੂੰ ਕਹਿੰਦੇ ਅਸੀਂ ਪ੍ਰਮੋਸ਼ਨ ਕਰਾਉਣੀ ਬੀਬਾ ਜੀ ਤੁਹਾਡੇ ਤੋਂ। ਤਾਂ ਉਹ ਕਹਿੰਦੀ ਜੀ ਅੱਜ ਤਾਂ ਮੈਂ ਜਾ ਨਹੀਂ ਸਕਦੀ, ਮੇਰੀ ਮਾਤਾ ਢਿੱਲੀ ਹੈ। ਅਗਲੇ ਦਿਨ ਦਾ ਉਹਦੇ ਨਾਲ ਪ੍ਰੋਗਰਾਮ ਬਣ ਗਿਆ। ਅਗਲੇ ਦਿਨ ਉਹਨੂੰ ਪ੍ਰਮੋਸ਼ਨ ਕਰਾਉਣ ਦੇ ਬਹਾਨੇ ਇਹ ਉਹਨੂੰ ਘਰੋਂ ਲੈ ਗਏ। ਅਕੋਰਡਿੰਗ ਟੂ ਪੁਲਿਸ ਥਿਉਰੀ ਕਿ ਇੱਕ ਇਹਨਾਂ ਕੋਲ ਹੋਰ ਗੱਡੀ ਸੀ ਸਕਾਰਪੀਓ ਵਗੈਰਾ, ਤੇ ਇੱਕ ਜਿਹੜੀ ਗੱਡੀ ਸੀ ਇਸ ਦੀ ਜਿਹੜੀ ਇਸ ਲੜਕੀ ਦੀ ਆਪਣੀ ਗੱਡੀ ਸੀ। ਉਹਨੂੰ ਕਹਿੰਦੇ ਤੇਰੀ ਗੱਡੀ ਦੀ ਰਿਪੇਅਰ ਵੀ ਕਰਵਾਵਾਂਗੇ। ਉਸ ਨੂੰ ਪ੍ਰਮੋਸ਼ਨ ਦਾ ਲਾਰਾ ਦੇ ਕੇ ਇਹ ਲੈ ਜਾਂਦੇ ਨੇ। ਤਾਂ ਉੱਥੇ ਲੈ ਕੇ ਕਿੱਥੇ ਜਾਂਦੇ ਨੇ ਜੀ? ਉੱਥੇ ਲੈ ਕੇ ਜਾਂਦੇ ਨੇ ਇੱਕ ਗੈਰਾਜ ਦੇ ਵਿੱਚ। ਹੁਣ ਗੈਰਾਜ ਦੇ ਵਿੱਚ ਇਕੱਲੀ ਕੁੜੀ ਤੇ ਤਿੰਨ ਜਣੇ ਇਹ ਯੋਧੇ। ਉਹਨੂੰ ਰਾਤ ਭਰ ਰੱਖਦੇ ਨੇ ਜੀ, ਰਾਤ ਤੱਕ, ਜਦੋਂ ਤੱਕ ਹਨੇਰਾ ਨਹੀਂ ਹੋ ਜਾਂਦਾ। ਹੁਣ ਉੱਥੇ ਇੰਨੀ ਦੇਰ ਜਿਹੜੀ ਰੱਖੀ ਹੈ ਗੈਰਾਜ ਦੇ ਵਿੱਚ ਲੜਕੀ, ਨੈਚੁਰਲ ਹੈ ਕਿ ਜਿਹਦੇ ਪ੍ਰਤੀ ਇਹਨਾਂ ਦੇ ਮਨ 'ਚ ਖੁੰਦਕ ਸੀ, ਜਿਹੜੇ ਪਲਾਨ ਕਰਕੇ ਆਏ ਸੀਗੇ, ਫਿਰ ਉਹਨੂੰ ਇਹਨਾਂ ਨੇ, ਇਹ ਅਸੀਂ ਕਲਪਨਾ ਕਰ ਸਕਦੇ ਹਾਂ ਕਿ ਉੱਥੇ ਕੀ ਕੀ ਹੋਇਆ ਹੋਊਗਾ। ਸ਼ੋਲੇ ਫਿਲਮ ਦਾ ਡਾਇਲਾਗ ਜਿਹੜਾ ਤੁਸੀਂ ਦੇਖਿਆ ਹੋਊਗਾ ਗੱਬਰ ਦਾ, ਗੱਬਰ ਵਾਲਾ ਸੀਨ ਯਾਦ ਆ ਜਾਂਦਾ ਜਦੋਂ ਕਿਵੇਂ ਉਹ ਬਸੰਤੀ ਨੂੰ ਸਾਰੇ ਡਾਕੂ ਇਕੱਠੇ ਹੋ ਕੇ ਉਹਨੂੰ ਬੜੀ ਮੁਸ਼ਕਲ ਸਥਿਤੀ ਵਿੱਚ ਪਾ ਦਿੰਦੇ ਨੇ, ਕਿਡਨੈਪ ਕਰਦੇ ਨੇ, ਹੈ ਨਾ, ਉਹਦੇ ਨਾਲ ਅਸ਼ਲੀਲਤਾ ਕਰਦੇ ਨੇ, ਉਹਨੂੰ ਨੱਚਣ ਲਈ ਮਜਬੂਰ ਕਰਦੇ ਨੇ। ਇਸੇ ਤਰ੍ਹਾਂ ਦਾ ਕੁਝ ਉੱਥੇ ਹੋਇਆ ਹੋਊਗਾ। ਫਿਰ ਉਸ ਤੋਂ ਬਾਅਦ ਉਹਨੂੰ ਫਿਰ ਚਲੋ ਰੋਟੀ ਪਾਣੀ ਖਾ ਕੇ ਆਈਏ, ਘੁਮਾਉਂਦੇ ਰਹੇ, ਯਾਨੀ ਕਿ ਉਹਨੂੰ ਇੰਨਾ ਇਹਨਾਂ ਨੇ ਕੌਨਫੀਡੈਂਸ ਦੇ ਵਿੱਚ ਲੈ ਲਿਆ, ਉਹ ਵਿਸ਼ਵਾਸ ਕਰਨ ਲੱਗ ਪਈ ਇਹਨਾਂ ਦੇ ਉੱਤੇ। ਤੇ ਸਭ ਤੋਂ ਵੱਡਾ ਜਿਹੜਾ ਵਿਸ਼ਵਾਸ ਦਾ ਘਾਤ ਕਰਨਾ ਸਭ ਤੋਂ ਵੱਡਾ ਪਾਪ ਵੀ ਦੱਸਿਆ ਗਿਆ ਸਾਡੇ ਸ਼ਾਸਤਰਾਂ ਦੇ ਵਿੱਚ। ਫਿਰ ਜੇ ਉਹਨੂੰ ਲੈ ਕੇ ਜਾਂਦੇ ਨੇ, ਲੈ ਕੇ ਜਾ ਕੇ ਉਸਨੂੰ ਇਹ ਹੁਣ ਤਿੰਨ ਜਣੇ ਉਹ ਕਾਰ ਦੇ ਵਿੱਚ ਸਵਾਰ ਹੋ ਜਾਂਦੇ ਨੇ, ਆਪਣੀ ਸਕਾਰਪੀਓ ਪੈਟਰੋਲ ਪੰਪ ਤੇ ਕਿਸੇ ਦੇ ਛੱਡ ਦਿੰਦੇ ਨੇ, ਜਿੱਥੋਂ ਕੋਈ ਹੋਰ ਬੰਦਾ ਉਹਨੂੰ ਲੈ ਜਾਂਦਾ।
ਫਿਰ ਇਹਨਾਂ ਨੇ ਉਸ ਕੁੜੀ ਦੀ ਬੈਠ ਕੇ ਉਹਨੂੰ ਅੱਗੇ ਲੈ ਗਏ। ਫਿਰ ਉਹਨੂੰ ਕਹਿੰਦੇ ਜੀ ਤੇਰਾ ਪਾਸਵਰਡ ਦੇ। ਆਪਣੇ ਅਸਲੀ ਰੂਪ ਵਿੱਚ ਆ ਗਏ, ਉਹਦੇ ਥੱਪੜ ਮਾਰੇ, ਉਹਨੂੰ ਟਾਰਚਰ ਕੀਤਾ, ਉਹਦਾ ਪਾਸਵਰਡ ਲੈ ਲਿਆ। ਪਾਸਵਰਡ ਲੈਣ ਤੋਂ ਬਾਅਦ ਉਹਦਾ ਜਿਹੜੇ ਮੋਬਾਈਲ ਫੋਨ ਵੀ ਲੈ ਲਏ, ਯਾਨੀ ਕਿ ਉਹਦਾ ਡਾਟਾ ਵਗੈਰਾ ਡਿਲੀਟ ਕਰਨ ਦੇ ਵਾਸਤੇ, ਜਾਂ ਗੋਡ ਨੋਜ਼ ਕੋਈ ਕੀ, ਇਹ ਤਾਂ ਵਾਹਿਗੁਰੂ ਜਾਣਦਾ ਕੀ ਇਹਨਾਂ ਦੇ ਮਨ ਵਿੱਚ ਸੀ, ਕਿਉਂ ਇਹਨਾਂ ਨੇ ਉਹਦਾ ਪਾਸਵਰਡ ਵਗੈਰਾ ਲਿੱਤਾ। ਇਹ ਗੱਲ ਉਹਨਾਂ ਨੇ ਦੱਸੀ ਹੈ ਜਿਹੜੇ ਬਾਅਦ ਵਿੱਚ ਕਾਬੂ ਆਏ ਨੇ। ਫਿਰ ਇਹਨਾਂ ਨੇ ਉਹਨੂੰ ਜ਼ਬਰਦਸਤੀ, ਇੱਕ ਉੱਧਰ ਬਹਿ ਗਿਆ ਯੋਧਾ, ਇੱਕ ਯੋਧਾ ਉੱਧਰ ਬਹਿ ਗਿਆ, ਤੇ ਜਿਹੜਾ ਅੰਮ੍ਰਿਤਪਾਲ ਯੋਧਾ ਸੀ ਨਾ, ਇਹਨਾਂ ਨੇ ਬਾਹਾਂ ਫੜ ਲਈਆਂ। ਉਹਨੇ ਇਹਦਾ ਜਿਹੜਾ ਆਪਣਾ ਜਿਹੜਾ ਅੰਗਰਖਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਿੰਦੀ ਵਿੱਚ ਕਮਰ ਕੱਸਾ ਕਹਿ ਦਿੰਦੇ ਹਾਂ, ਜਿਹਨੂੰ ਕਿ ਗੁਰੂ ਸਾਹਿਬ ਵੱਲੋਂ, ਕਲਗੀਧਰ ਪਾਤਸ਼ਾਹ ਵੱਲੋਂ ਜਿਹੜਾ ਨੀਲਾ ਬਾਣਾ ਬਖਸ਼ਿਸ਼ ਕੀਤਾ ਗਿਆ ਸੀ, ਉਹਦਾ ਕਮਰਬੰਦਾ ਲਾਹਿਆ। ਲਾਹ ਕੇ ਉਸ ਵਿਚਾਰੀ ਉਹ ਕੁੜੀ ਨੂੰ ਜਿਹੜੀ ਕਿ ਨਿਹੱਥੀ ਸੀ ਔਰ ਤਿੰਨ ਜਣੇ ਸੀ ਇਹ ਹੱਟੇ ਕੱਟੇ, ਇਹਨਾਂ ਨੇ ਫਿਰ ਉਹ ਕੁੜੀ ਦੇ ਗਲ 'ਚ ਕਮਰ ਕੱਸਾ ਪਾ ਲਿਆ ਤੇ ਉਨੀ ਦੇਰ ਤੱਕ ਉਹਨੂੰ ਤੜਫੀ ਬੜੀ, ਉਹਨੇ ਬਾਹਾਂ ਬੂਹਾਂ ਮਾਰੀਆਂ, ਲੱਤਾਂ ਮਾਰੀਆਂ, ਪਰ ਨਹੀਂ ਛੁਡਾ ਸਕੀ, ਕਿਉਂਕਿ ਤਿੰਨ ਹੱਟੇ ਕੱਟੇ ਯੋਧੇ ਜਦੋਂ ਸਾਹਮਣੇ ਆ ਗਏ ਹੋਣ ਜੀ ਸੱਭਿਆਚਾਰ ਦੇ ਰਾਖੇ, ਫਿਰ ਉਹਨਾਂ ਨੇ ਸੱਭਿਆਚਾਰ ਦੀ ਰਾਖੀ ਤਾਂ ਆਖਰ ਤੱਕ ਕਰਨੀ ਸੀ। ਤੇ ਉਹਨਾਂ ਨੇ ਉਦੋਂ ਤੱਕ ਕਮਰ ਕੱਸੇ ਨਾਲ ਉਹਦਾ ਗਰਦਨ ਦੱਬਣੀ ਸ਼ੁਰੂ ਜਿਹੜੀ ਜਾਰੀ ਰੱਖੀ, ਜਦੋਂ ਤੱਕ ਕਿ ਉਹਨਾਂ ਦੇ ਸੱਭਿਆਚਾਰ ਦੀ ਪੂਰੀ ਤਰ੍ਹਾਂ ਰਾਖੀ ਨਹੀਂ ਹੋ ਗਈ। ਯਾਨੀ ਕਿ ਉਹ ਕੁੜੀ ਜਿਹੜੀ ਸੀ ਉਹਦੇ ਪ੍ਰਾਣ ਪਖੇਰੂ ਉੱਡ ਨਹੀਂ ਗਏ, ਦਮ ਨਹੀਂ ਤੋੜ ਗਈ, ਤੜਫ ਤੜਫ ਕੇ ਉਹਨੇ ਦਮ ਤੋੜਿਆ। ਉਸ ਤੋਂ ਬਾਅਦ ਜੀ ਕੀ ਹੋਇਆ ਕਿ ਹੁਣ ਜਿਹੜੇ ਤਿੰਨ ਜਣੇ ਨੇ ਇਹ ਪਹਿਲਾਂ ਤਾਂ ਇਹ ਗੱਡੀ ਖੜ੍ਹੀ ਕਰਦੇ ਨੇ ਜਾ ਕੇ ਜੀ, ਉਸ ਤੋਂ ਬਾਅਦ ਉੱਥੋਂ ਤਿੱਤਰ ਹੋ ਜਾਂਦੇ ਨੇ। ਤਿੱਤਰ ਹੋ ਕੇ ਇਹ ਜਿਹੜੇ ਸ਼੍ਰੀਮਾਨ ਜੀ ਨੇ amritpal mahro ਜੀ, ਯੋਧਾ ਨੰਬਰ 1, ਯੋਧਿਆਂ ਦੇ ਸਰਦਾਰ, ਸਰਦਾਰ ਸਾਹਿਬ ਜੀ ਅੱਡੀਆਂ ਨੂੰ ਲਾ ਕੇ ਥੁੱਕ, ਪਹਿਲਾਂ ਹੀ ਬਣਾਈ ਹੋਈ ਸੀ ਪਲੈਨਿੰਗ, ਪਾਸਪੋਰਟ ਕੋਲ ਸੀ, ਹੋ ਸਕਦਾ ਵੀਜ਼ਾ ਵੀ ਪਹਿਲਾਂ ਕੋਲ ਹੋਵੇ, ਕੋਲ ਸੀ ਤਾਂ ਹੀ ਗਏ ਨੇ। ਉਸ ਤੋਂ ਬਾਅਦ ਜੀ ਇਹ ਫਲਾਈ ਕਰ ਗਏ ਜੀ ਦੁਬਈ ਨੂੰ, ਮਾਰ ਗਏ ਉਡਾਰੀ ਤੇ ਪਿੱਛੇ ਛੱਡ ਗਏ ਜਿਹੜੇ ਜੂਨੀਅਰ ਯੋਧੇ ਸੀ ਉਹਨਾਂ ਨੂੰ ਵੀ ਚਲੋ ਭਾਈ ਤੁਸੀਂ ਹੁਣ ਭੁਗਤੋ, ਡੰਡੇ ਖਾਣ ਨੂੰ ਰਿੱਛ, ਖਾਣ ਪੀਣ ਨੂੰ ਬਾਂਦਰੀ। ਯਾਨੀ ਕਿ ਜਿਹੜੇ ਕਹਿੰਦੇ ਸੀ ਕਿ ਅਸੀਂ ਸੱਭਿਆਚਾਰ ਦੀ ਰਾਖੀ ਉਨੀ ਦੇਰ ਤੱਕ ਕਰਾਂਗੇ। ਇੱਕ ਹੋਰ ਕੁੜੀ ਹੈ ਲੂਥਰਾ, ਉਹਨੂੰ ਵੀ ਧਮਕੀ ਦਿੱਤੀ ਸੀ, ਹਾਲਾਂਕਿ ਉਹ ਡਰੀ ਡੁਰੀ ਨਹੀਂ ਇਹਨਾਂ ਤੋਂ, ਉਹਨੇ ਇਹਨਾਂ ਤੇ ਪਰਚਾ ਵੀ ਦਰਜ ਕਰਾਤਾ ਹੈ। ਲੂਥਰਾ ਨੇ ਇਹਨਾਂ ਦੇ ਉੱਤੇ FIR ਦਰਜ ਕਰਾਤੀ ਹੈ IT act ਤੇ ਹੋਰ ਸੰਗੀਨ ਧਾਰਾਵਾਂ ਦੇ ਤਹਿਤ।
ਉਹ FIR ਦੇ ਮੁਤਾਬਕ ਵੀ ਹੁਣ ਇਹਨਾਂ ਦੀ ਗ੍ਰਿਫਤਾਰੀ ਬਣਨੀ ਹੈ। ਤੇ ਜਦੋਂ ਹੀ ਇਹ ਲੁੱਕ ਆਊਟ ਜਿਹੜਾ ਨੋਟਿਸ ਜਾਰੀ ਹੋਇਆ ਹੋਇਆ ਹੈ, ਇਹਦੇ ਨਾਲ ਜਦੋਂ ਹੀ ਸ਼੍ਰੀਮਾਨ ਜੀ ਕਿਤੇ ਧੱਕੇ ਚੜ੍ਹ ਗਏ ਤੇ ਇਹਨਾਂ ਨੂੰ ਫੜ ਕੇ ਡੰਡਾ ਡੋਲੀ ਕਰਦੀ ਪੁਲਿਸ ਲੈ ਆਊਗੀ। ਉਹ ਕੁੜੀ ਨੇ ਇਹਨਾਂ ਤੇ ਪਰਚਾ ਦਰਜ ਕਰਵਾ ਦਿੱਤਾ। ਪਰ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਬੜਕਾਂ ਮਾਰ ਕੇ, ਸੱਭਿਆਚਾਰ ਦੀ ਰਾਖੀ ਦੀਆਂ ਬੜਕਾਂ ਮਾਰ ਕੇ ਤੇ ਇਹ ਫੇਸਬੁੱਕ ਤੇ ਇੰਸਟਾਗ੍ਰਾਮ ਜਾਂ ਜਿਹੜੇ ਇਨਫਲੂਐਂਸਰ ਨੇ ਇਹਨਾਂ ਨੂੰ ਥ੍ਰੈਟ ਕਰਕੇ ਧਮਕੀਆਂ ਦੇ ਕੇ ਅਸੀਂ ਤੁਹਾਡਾ ਸੋਧਾ ਲਾ ਦਾਂਗੇ, ਤੁਹਾਨੂੰ ਮਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਉਸ ਤੋਂ ਬਾਅਦ ਰਣ ਤੱਤੇ ਵਿੱਚੋਂ ਇਹ ਯੋਧੇ ਜਿਹੜੇ ਸੀ, ਸ਼੍ਰੋਮਣੀ ਯੋਧੇ ਜਿਹੜੇ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਅਸੀਂ ਸੀਨੀਅਰ ਯੋਧਾ ਸਾਹਿਬ, ਹੈੱਡ ਆਫ ਦਾ ਯੋਧਾ, ਇਹ ਫਿਰ ਭੱਜ ਕਿਉਂ ਗਏ ਜੀ? ਰਣ ਤੱਤੇ ਵਿੱਚ ਡਟ ਕੇ ਲੜਨਾ ਸੀ, ਖੜਨਾ ਸੀ, ਸਰੈਂਡਰ ਕਰਦੇ। ਪਰ ਪਤਾ ਸੀ ਸੀਨੀਅਰ ਯੋਧਾ ਸਾਹਿਬ ਨੂੰ ਕਿ ਪੰਜਾਬ ਪੁਲਿਸ ਦੇ ਧੱਕੇ ਜੇ ਚੜ੍ਹ ਗਏ ਤਾਂ ਫਿਰ ਜਿਹੜੀ ਉਹਨਾਂ ਨੇ ਖੁਰਾਕ ਦੇਣੀ ਹੈ ਉਹ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਇਲਮ ਸੀ। ਇਸ ਕਰਕੇ ਇਹਨਾਂ ਨੇ ਪੱਤਰੇ ਵਾਚਣੇ ਜਿਹੜੇ ਸੀ ਉਹ ਜ਼ਿਆਦਾ ਇਹਨਾਂ ਨੂੰ ਮੁਫੀਦ ਸੌਦਾ ਲੱਗਿਆ ਕਿ 1 2 3 ਬਾਅਦ ਵਿੱਚ ਜਿਹੜੇ ਦੋ ਹੈਗੇ ਇਹਨਾਂ ਦੇ ਕੇਸ ਕੂਸ ਜਿਹਾ ਪੈ ਜਾਊਗਾ, ਆਪਾਂ ਭੱਜ ਜਾਂਗੇ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਕਿ ਜਿਹੜੀਆਂ ਕਿਸੇ ਕ੍ਰਾਈਮ ਦੇ ਵਿੱਚ ਜਿੰਨੇ ਵੀ ਬੰਦੇ ਜੇ ਕੋਈ ਫਰਾਰ ਹੋ ਵੀ ਜਾਂਦਾ, ਬਾਹਰ ਚਲਿਆ ਜਾਂਦਾ, ਤਾਂ ਉਸ ਨੂੰ ਲਿਆਉਣ ਦਾ ਵੀ ਤਰੀਕਾ ਹੈ, ਉਹਨੂੰ ਉੱਥੋਂ ਦੀ ਸਰਕਾਰ ਡਿਪੋਰਟ ਵੀ ਕਰ ਦਿੰਦੀ ਹੈ। ਕਈ ਹੋਰ ਇਸ ਤਰ੍ਹਾਂ ਦੇ ਜਿਹੜੇ ਟੈਰਰਿਸਟ ਨੇ ਜਾਂ ਦੂਜੇ ਨੇ, ਇਹ ਫੜ ਕੇ ਲਿਆਂਦੇ ਵੀ ਜਾ ਚੁੱਕੇ ਨੇ, ਗੈਂਗਸਟਰ ਵਗੈਰਾ। ਹੁਣ ਇਹ ਸ਼੍ਰੀਮਾਨ ਜੀ ਤਾਂ ਭੱਜ ਕੇ ਦੁਬਈ ਚਲੇ ਗਏ ਨੇ, ਜਦੋਂ ਇਹ ਹੱਥ ਆਉਣਗੇ ਆਉਣਗੇ। ਤੇ ਦੂਜੇ ਪਾਸੇ ਜਿਹੜਾ ਉਹਨਾਂ ਦਾ ਰੂਹਾਨੀ ਸਤਸੰਗ ਹੋ ਰਿਹਾ ਹੈ, ਜਿਹੜੇ ਜੂਨੀਅਰ ਯੋਧੇ ਨੇ ਤੇ ਹਾਲੇ ਹੋਰ ਵੀ ਪਤਾ ਨਹੀਂ ਕਿਹੜੇ ਕਿਹੜੇ ਦੇ ਵਿੱਚ ਨੇ, ਤੇ ਹੁਣ ਇਹਦੇ ਵਿੱਚ ਕਈ ਜਿਹੜੇ ਨੇ, ਕਈ ਹੋਰ ਜਿਹੜੇ ਇਹਨਾਂ ਦੇ ਮਤਲਬ ਜੂਨੀਅਰ ਟੂ ਜੂਨੀਅਰ ਯੋਧੇ, ਜਿਹੜੇ ਸਮਾਲ ਸਕੇਲ ਯੋਧੇ ਨੇ, ਇਹ ਜਿਹੜੇ ਬਿਆਨ ਵੀਰ ਜਿਨ੍ਹਾਂ ਨੂੰ ਕਹਿੰਦੇ ਆ, ਜਿਹੜੇ ਕਿ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਇਹ ਅਕਸਰ ਬਦਮਾਸ਼ੀ ਦਿਖਾਉਂਦੇ ਰਹਿੰਦੇ ਨੇ, ਇਹ ਕਹਿੰਦੇ ਨੇ ਜੀ ਕਿ ਭਾਈ ਸਾਹਿਬ ਜੀ ਪਹਿਲਾਂ ਉਹਨਾਂ ਨੂੰ 50,000 ਰੁਪਏ ਮਹੀਨਾ ਕੁੜੀ ਨੂੰ ਦਿੰਦੇ ਸੀ। ਕਿਸ ਖੁਸ਼ੀ 'ਚ ਦਿੰਦੇ ਸੀ ਜੀ? ਕੋਈ ਰਿਲੇਸ਼ਨ ਸੀ ਉਹਦੇ ਨਾਲ? ਕਿਉਂ ਦਿੰਦੇ ਸੀ? ਕਿਧਰੇ ਇਹ ਤਾਂ ਨਹੀਂ ਕਿ ਉਹਦੇ ਨਾਲ ਕੁਛ ਨਜ਼ਦੀਕੀ ਹੋਵੇ ਤੁਹਾਡੀ ਤੇ ਤੁਹਾਨੂੰ ਇਸ ਗੱਲ ਦੀ ਚਿੜ ਹੋਵੇ, ਇਸ ਗੱਲ ਦੀ ਜੈਲਸੀ ਹੋਵੇ ਵੀ ਇਹ ਸਾਡੇ ਤੋਂ ਇਲਾਵਾ ਕਿਸੇ ਹੋਰ ਨਾਲ ਕਿਉਂ ਗੱਲ ਕਰਦੀ ਹੈ ਤੇ ਫੇਸਬੁੱਕ ਦੇ ਉੱਤੇ ਇਸ ਤਰ੍ਹਾਂ ਦੀ ਵੀਡੀਓ ਕਿਉਂ ਪਾਉਣੀ, ਕਿਤੇ ਇਹ ਤਾਂ ਨਹੀਂ ਥਿਉਰੀ ਸੀ? ਜੇ ਤੁਸੀਂ ਉਹਨੂੰ 50,000 ਰੁਪਏ ਦਿੰਦੇ ਸੀ ਮਹੀਨੇ ਦਾ, ਜਿਵੇਂ ਕਈ ਫੜ ਮਾਰੀ ਜਾਂਦੇ ਨੇ, ਜਿਹਨੂੰ ਕਹਿ ਦਿੰਦੇ ਅਸੀਂ ਮਤਲਬ ਗੱਪ ਮਾਰਨੀ। ਸੋ ਕਈ ਜਿਹੜੇ ਬੈਠ ਬੈਠ ਕੇ ਚੈਨਲਾਂ ਦੇ ਉੱਤੇ ਹੈ ਨਾ ਕਿ ਭਾਈ ਸਾਹਿਬ ਜੀ ਪਹਿਲਾਂ ਮਦਦ ਕਰਦੇ ਸੀ ਉਹਦੀ, ਵਾਹ ਜੀ ਵਾਹ ਕਿੰਨੇ ਦਾਨਵੀਰ ਨੇ ਭਾਈ ਸਾਹਿਬ ਜੀ। ਜੇ ਮਦਦ ਕਰਨੀ ਹੈ ਭਾਈ ਸਾਹਿਬ ਜੀ ਤਾਂ ਤੁਸੀਂ ਉਹ ਕਿਰਨਜੀਤ ਕੌਰ ਜਿਹੜੀ ਆਪਣੀ ਸੰਨੀ ਲਿਓਨੀ ਹੈ ਉਹਦੀ ਮਦਦ ਕਿਉਂ ਨਹੀਂ ਕੀਤੀ ਯਾਰ? ਉਹ ਤਾਂ ਇਹ ਕੁੜੀ ਤਾਂ ਬੋਲ ਕੇ ਕੁਛ ਕਰਦੀ ਸੀਗੀ ਫੇਸਬੁੱਕ ਦੇ ਉੱਤੇ। ਸੰਨੀ ਲਿਓਨੀ ਨੇ ਤਾਂ ਤੁਸੀਂ ਹਜ਼ਾਰਾਂ ਸੈਂਕੜੇ ਜਿਹੜੀਆਂ ਵੀਡੀਓ ਨੇ ਉਸ ਦੀਆਂ ਤੁਸੀਂ ਵੇਖ ਲਓ ਚੱਕ ਚੱਕ ਕੇ, XXX Sunny Leone type ਕਰੋ ਤੁਹਾਨੂੰ ਨਾਲ ਦੀ ਨਾਲ ਖੁੱਲ੍ਹ ਜਾਣਗੇ ਜੀ ਉੱਥੇ ਹੈ ਨਾ, ਅਸੀਂ ਕਹਿ ਸਕਦੇ ਹਾਂ ਪੰਨੇ। ਉਹਦੀ ਮਦਦ ਕਰਨੀ ਸੀ, ਉਹਨੂੰ ਜਾ ਕੇ ਸਮਝਾਉਣਾ ਸੀ ਵੀ ਬੀਬਾ ਤੂੰ ਆਹ ਕੰਮ ਨਾ ਕਰ। ਮਤਲਬ ਤੁਸੀਂ ਸਿਰਫ ਇੱਕ ਉਸ ਤੱਕ ਹੀ ਤੁਹਾਡਾ ਜ਼ੋਰ ਚੱਲਦਾ ਜਿਹੜਾ ਕੋਈ ਮਜ਼ਲੂਮ ਹੋਵੇ, ਜਿਹਦੇ ਘਰ ਘਾਟ ਦਾ ਪਤਾ ਨਾ, ਜਿਹੜਾ ਪਿੱਛੋਂ ਕਮਜ਼ੋਰ ਹੋਵੇ, ਜਿਹੜਾ ਤੁਹਾਡੇ ਨਾਲ ਲੜ ਨਾ ਸਕਦਾ ਹੋਵੇ। ਤੁਹਾਨੂੰ ਪਤਾ ਕਿ ਸੰਨੀ ਲਿਓਨੀ ਵੱਲ ਜਾਓਗੇ, ਅਰਬਾਂਪਤੀ ਅਸਾਮੀ ਆ ਉਹ, ਉਹਦੇ ਕੋਲ ਬਾਊਂਸਰ ਵੀ ਨੇ, ਸਾਰਾ ਕੁਛ ਹੈ, ਤੇ ਅਗਲੇ ਤੁਹਾਨੂੰ ਚੋਪੜ ਕੇ ਰੱਖ ਦਿੰਦੇ। ਇਸ ਕਰਕੇ ਉੱਧਰ ਤੁਸੀਂ ਨਹੀਂ ਜਾਂਦੇ, ਹੈ ਨਾ। ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਸੋ ਕਮਲ ਕੌਰ ਨੂੰ ਇਸੇ ਕਰਕੇ ਭਾਬੀ ਬੁਲਾਇਆ ਜਾਂਦਾ ਸੀ। ਤਕੜੇ ਦੀ ਜਨਾਨੀ ਨੂੰ ਹਰੇਕ ਚਾਚੀ ਕਹਿ ਕੇ ਬੁਲਾਉਂਦਾ। ਸੋ ਇਹ ਜਿਹੜੇ amritpal mahro ਜੀ ਨੇ ਸਭ ਤੋਂ ਵੱਡੀ ਗੱਦਾਰੀ ਤਾਂ ਇਹ ਕੀਤੀ ਹੈ, ਜਿਹੜੇ ਉਹ ਆਪਣੇ ਜਿਹੜੇ ਚੇਲੇ ਸੀ ਵਿਚਾਰੇ ਜੂਨੀਅਰ ਯੋਧੇ, ਉਹਨਾਂ ਨੂੰ ਫਸਾਤਾ, ਉਹਨਾਂ ਨੂੰ ਉਹ ਵਿਚਾਰੇ ਭੁਗਤ ਰਹੇ ਨੇ ਤੇ ਆਪ ਸ਼੍ਰੀਮਾਨ ਜੀ ਉੱਥੇ ਨਜ਼ਾਰੇ ਲੈ ਰਹੇ ਨੇ। ਇਹ ਵੀ ਕੋਈ ਵੱਡੀ ਗੱਲ ਨਹੀਂ ਕਿ amritpal mahro ਜੀ ਨੇ ਆਪਣਾ ਉੱਥੇ ਭੇਸ ਤਾਂ ਦੇਖੋ ਉਹ ਰੱਖਣਗੇ ਨਹੀਂ ਉੱਥੇ, 100% ਇਸ ਗੱਲ ਦੀ ਗਰੰਟੀ ਹੈ, ਕਿਉਂਕਿ ਅੰਮ੍ਰਿਤਪਾਲ ਬਾਰੇ ਇੰਟਰਨੈਸ਼ਨਲ ਖਬਰਾਂ ਵੀ ਨਸ਼ਰ ਹੋ ਚੁੱਕੀਆਂ ਨੇ ਮਹਿਰੋਂ ਬਾਰੇ, amritpal mahro ਬਾਰੇ ਇਹਦੀਆਂ ਫੋਟੋਆਂ ਵੀ ਰਿਲੀਜ਼ ਹੋ ਚੁੱਕੀਆਂ ਨੇ। ਔਰ ਨੀਲੇ ਬਾਣੇ ਦੇ ਵਿੱਚ ਤਾਂ ਇਹ ਕਤਈ ਬਿਲਕੁਲ ਵੀ ਨਹੀਂ, ਅੱਵਲ ਤਾਂ ਰਸਤੇ ਵਿੱਚ ਕਿਤੇ ਬ੍ਰੇਕ ਮਿਲਿਆ ਹੋਊਗਾ ਉੱਥੇ ਇਹ ਡਰੈਸ ਅਪ ਆਪਦਾ ਚੇਂਜ ਕਰ ਲੈਣਗੇ। ਉੱਥੇ ਜਾ ਕੇ ਹੋ ਸਕਦਾ ਇਹ ਹੁਲੀਆ ਵੀ ਆਪਣਾ ਬਦਲ ਲੈਣ। ਇਹ ਹੁਲੀਆ ਕਿਵੇਂ ਬਦਲਦੇ ਨੇ ਇਹਨਾਂ ਨੂੰ ਆਉਂਦਾ ਚੰਗੀ ਤਰ੍ਹਾਂ, ਕਿਉਂਕਿ ਬੇਸਿਕਲੀ ਇਹ ਕਿਸੇ ਹੋਰ ਧਰਮ ਨੂੰ ਬਿਲੋਂਗ ਕਰਦੇ ਸੀ ਤੇ ਇਹਨਾਂ ਦਾ ਸ਼ਾਇਦ ਖਤਨਾ ਵੀ ਹੋਇਆ ਹੋਇਆ ਸੀ, ਜਿਵੇਂ ਨੈਂਸੀ ਗਰੇਵਾਲ ਨਾਂ ਦੀ ਬੀਬੀ ਦੱਸਦੀ ਹੈ। ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਉਸ ਕੁੜੀ ਦੇ ਨਾਲ ਜਿਹੜੀ ਕਮਲ ਕੌਰ ਹੈ ਉਹਦੇ ਨਾਲ ਬਲਾਤਕਾਰ ਵੀ ਕੀਤਾ ਗਿਆ। ਇਹ ਗੱਲ ਖੈਰ ਜਿਹੜੀ ਜਦੋਂ ਉਹਦਾ ਜਿਹੜਾ ਸਵੈਬ ਵਗੈਰਾ ਲਏ ਹੋਣਗੇ ਪੁਲਿਸ ਨੇ, ਵਜਾਈਨਲ ਸਵੈਬ ਵਗੈਰਾ, ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ, ਪਰ ਇੱਕ ਇਲਜ਼ਾਮ ਤਾਂ ਹੈ ਨਾ ਜਿਹੜਾ ਲੱਗਿਆ ਹੋਇਆ। ਤੇ ਉਹ ਤੋਂ ਲੋਕਾਂ ਦੇ ਮਨ ਵਿੱਚ ਸ਼ੱਕ ਇਸ ਕਰਕੇ ਵੀ ਪੈਦਾ ਹੁੰਦਾ ਕਿ ਇੰਨੇ ਘੰਟੇ ਇੰਨੇ ਘੰਟੇ ਇਹ 10-12 ਘੰਟੇ ਤੋਂ ਵੱਧ ਇਹ ਉੱਥੇ ਗੈਰਾਜ ਦੇ ਵਿੱਚ, ਇਕੱਲੇ ਗੈਰਾਜ ਦੇ ਵਿੱਚ ਰਹੇ ਨੇ ਉਹ ਕੁੜੀ ਦੇ ਨਾਲ। ਉੱਥੇ ਕਿਹੜਾ ਇਹਨਾਂ ਨੇ ਉੱਥੇ ਉਹਦੇ ਨਾਲ ਊੜਾ ਆੜਾ ਸਿੱਖਣ ਲਈ, ABC ਸਿੱਖਣ ਲਈ, ਹੋਰ ਪੜ੍ਹਾਈ ਵਗੈਰਾ ਦੀ ਗੱਲ ਕਰਨ ਲਈ ਕੋਈ ਚਰਚਾਵਾਂ ਕੀਤੀਆਂ ਹੋਣਗੀਆਂ। ਪਰ ਕੁੱਲ ਮਿਲਾ ਕੇ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਹੈ, ਭਾਰਤ ਦਾ ਕਾਨੂੰਨ ਹੈ, ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਉਹਨੂੰ ਆਪਣੇ ਹੱਥ ਵਿੱਚ ਲੈ ਲੈਣਾ, ਉਸ ਨੂੰ ਆਪਣੇ ਆਪ ਹੀ ਪੁਲਿਸ ਬਣ ਜਾਣਾ, ਯਾਨੀ ਕਿ ਘਰੋਂ ਚੱਕ ਲਿਓ, ਫੜ ਲਿਓ, ਆਪਣੇ ਆਪ ਹੀ ਜੇਲਰ ਬਣ ਜਾਣਾ ਕਿ ਉਹਨੂੰ ਆਪਣੀ ਕੈਦ ਵਿੱਚ ਰੱਖੋ, ਔਰ ਆਪਣੇ ਆਪ ਹੀ ਜੱਜ ਬਣ ਜਾਣਾ ਤੇ ਜੱਲਾਦ ਬਣ ਜਾਣਾ ਕਿ ਫੈਸਲਾ ਦੇ ਕੇ ਇਹਨੂੰ ਝਟਕਾ ਦਿਓ, ਇਹਨੂੰ ਸੋਧਾ ਲਾ ਦਿਓ। ਇਹ ਕਿੱਥੋਂ ਤੱਕ ਜਾਇਜ਼ ਹੈ? ਸੂਝਵਾਨ ਪੰਜਾਬੀਆਂ ਨੂੰ ਬੇਨਤੀ ਹੈ ਕਿ ਧਿਆਨ ਦਿਓ ਇਹਨਾਂ ਗੱਲਾਂ ਦੇ ਵੱਲ। ਜਿਹੜਾ ਕਤਲ ਹੈ, ਇੱਕ ਸ਼੍ਰੀਮਾਨ ਜੀ ਇਹਨਾਂ ਦੀ ਪੇਸ਼ੀ ਤੋਂ ਬਾਅਦ ਬਾਹਰ ਜਦੋਂ ਆ ਰਹੇ ਸੀਗੇ, ਕਾਨੂੰਨੀ ਜਾਣਕਾਰੀ ਰੱਖਣ ਵਾਲੇ ਕਹਿ ਰਹੇ ਸੀ ਇੱਕ ਮਾਮੂਲੀ ਕਤਲ ਹੋਇਆ, ਯਾਨੀ ਕਿ ਕਤਲ ਨੂੰ ਮਾਮੂਲੀ ਕਹਿ ਰਹੇ ਨੇ ਇਹ, ਉਹਨਾਂ ਦਾ ਸ਼ਬਦਾਵਲੀ ਔਨ ਰਿਕਾਰਡ ਹੈ, ਰਿਕਾਰਡ ਦੇ ਉੱਤੇ। ਫਿਰ ਇੱਕ ਬੀਬੀ ਹੈ ਜੀ, ਕਾਨੂੰਨੀ ਜਾਣਕਾਰੀਆਂ ਨਾਲ ਇਤਫਾਕ ਰੱਖਣ ਵਾਲੀ, ਉਹ ਕਹਿੰਦੇ ਜੀ ਕਾਤਲਾਂ ਨੂੰ ਵੀ ਵਕੀਲ ਹੀ ਬਚਾਉਂਦੇ ਨੇ, ਯਾਨੀ ਕਿ ਉਹਨੇ ਇਹ ਨਹੀਂ ਕਿਹਾ ਕਿ ਨਿਰਦੋਸ਼ਾਂ ਨੂੰ ਜੇ ਕੋਈ ਫਸ ਜੇ ਤੇ ਉਸ ਨੂੰ ਵਕੀਲ ਬਚਾਉਂਦੇ ਨੇ, ਉਹ ਕਹਿੰਦੀ ਕਾਤਲਾਂ ਨੂੰ ਵੀ ਵਕੀਲ ਹੀ ਬਚਾਉਂਦੇ ਨੇ। ਇੱਕ ਵਕੀਲ ਕਹਿ ਰਹੀ ਹੈ ਇਹ ਗੱਲ। ਕਿੱਧਰ ਦੀ ਤੁਹਾਡੀ ਸੋਚ ਹੈ ਯਾਰ, ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ। ਮੇਰੀ ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਜਿਹੜੇ ਫੇਸਬੁੱਕ ਦੇ ਉੱਤੇ ਜਿਹੜੇ ਕੰਟੈਂਟ ਮੇਕਰ ਨੇ, ਜਿਹੜੇ ਇੰਸਟਾ ਦੇ ਉੱਤੇ ਜਿਹੜੇ ਅਸ਼ਲੀਲਤਾ ਦੀਆਂ ਇਸ ਤਰ੍ਹਾਂ ਦੀਆਂ, ਕਿਉਂਕਿ ਦੇਖੋ ਗੱਲ ਇਹ ਹੈ ਕਿ ਤੁਹਾਡੀਆਂ ਹਰਕਤਾਂ ਦੇ ਨਾਲ ਬੱਚਿਆਂ ਦੇ ਮਨਾਂ 'ਤੇ ਬਹੁਤ ਅਸਰ ਪੈਂਦਾ, ਕਿਉਂਕਿ ਅੱਜ ਕੱਲ੍ਹ ਛੋਟਾ ਬੱਚਾ ਸਾਲ ਦੋ ਸਾਲ ਦੀ ਉਮਰ ਤੋਂ ਹੀ ਖੇਡਣ ਲੱਗ ਜਾਂਦਾ, ਆਪਣੇ ਮੋਬਾਈਲ ਫੜਨ ਲੱਗ ਜਾਂਦਾ, ਮਾਂ ਬਾਪ ਵੀ ਫੜਾ ਦਿੰਦੇ ਨੇ, ਤੇ ਜਾਣੇ ਅਣਜਾਣੇ ਕਿਧਰੇ ਨਾ ਕਿਧਰੇ ਤੁਹਾਡੀ ਇਹ ਬਕਵਾਸਬਾਜ਼ੀ ਹੈ ਜਿਹੜੀ ਉਹਨਾਂ ਨੂੰ ਸੁਣਨੀ ਪੈ ਜਾਂਦੀ ਹੈ। ਤੁਸੀਂ ਇਸ ਘਟਨਾ ਤੋਂ ਸਬਕ ਲਓ। ਅਸੀਂ ਇਸ ਕਤਲ ਨੂੰ ਬਿਲਕੁਲ ਵੀ ਇਹਨੂੰ ਇਹ ਠਹਿਰਾ ਨਹੀਂ ਸਕਦੇ। ਇਹ ਇੱਕ ਸਹੀ ਕਾਰਵਾਈ ਹੈ, ਘਟੀਆ ਕਾਰਵਾਈ ਹੈ, ਵਹਿਸ਼ੀਆਨਾ ਕਾਰਵਾਈ ਹੈ, ਬੁੱਚੜਾਂ ਵਾਲੀ ਕਾਰਵਾਈ ਹੈ। ਪਰ ਨਾਲ ਦੀ ਨਾਲ ਅਸੀਂ ਤੁਹਾਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ। ਤੁਸੀਂ ਇਹ ਨਾ ਸੋਚੋ ਕਿ ਜੇ ਤੁਹਾਨੂੰ ਤੁਹਾਡਾ ਇੱਕ ਦਾ ਮਰਡਰ ਹੋ ਗਿਆ, ਤੁਸੀਂ ਬਾਕੀ ਇਸ ਕਰਕੇ ਮਾਫੀਆਂ ਮੰਗਣ ਲੱਗ ਜਾਓ। ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੇ ਬੜੀਆਂ ਪ੍ਰੋਵੀਜ਼ਨਸ ਨੇ, ਕੋਈ ਤੁਹਾਡੇ ਪਿੱਛੇ ਪਿਆ ਨਹੀਂ ਲੀਗਲੀ ਤੌਰ ਦੇ ਉੱਤੇ ਪੱਕੀ ਤਰ੍ਹਾਂ। ਜੇ ਕਾਨੂੰਨਨ ਕੋਈ ਬੰਦਾ ਤੁਹਾਡੀ ID ਦੇ ਪਿੱਛੇ ਪੈ ਗਿਆ, ਤੁਹਾਡੇ ਪਿੱਛੇ ਪੈ ਗਿਆ, ਤੁਹਾਡੇ ਚੈਨਲ ਦੇ ਪਿੱਛੇ ਪੈ ਗਿਆ, ਅੱਜ ਕੱਲ੍ਹ ਜਿਹੜੇ ਨਾਰਮਲੀ ਇੱਕ ਹੈ ਕਿ ਇੱਕ ਬਕਵਾਸ ਮਾਰੋ ਚੰਗੀ ਤਰ੍ਹਾਂ, ਚਿੱਕੜ ਪਾਓ, ਉਛਾਲੋ ਵੀ ਤੁਹਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਈਵਨ ਕਿ ਤੁਸੀਂ ਜੇ ਡਿਲੀਟ ਵੀ ਕਰ ਦਿੰਦੇ ਹੋ ਨਾ, ਤਾਂ ਉਹ ਵੀ ਇਹ ਡਿਜੀਟਲ ਟਰੈਕ ਹੁੰਦੇ ਨੇ, ਇਹ ਇਸ ਤਰ੍ਹਾਂ ਉੱਭਰ ਕੇ ਬਾਹਰ ਆ ਜਾਂਦੇ ਨੇ।
ਜਿਵੇਂ ਸਮੁੰਦਰ ਮੰਥਨ ਵੇਲੇ 13 ਰਤਨ ਬਾਹਰ ਨਿਕਲੇ ਸੀ। ਸੋ ਮੇਰੀ ਇਹ ਗੁਜ਼ਾਰਿਸ਼ ਹੈ ਤੁਹਾਨੂੰ ਵੀ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜ਼ਰੂਰੀ ਨਹੀਂ ਕਿ ਤੁਸੀਂ ਇਹ ਜੇ ਗੰਦ ਪਿੱਲ ਜਿਹੜਾ ਹੈ, ਜਿੱਧਰ ਤੁਸੀਂ ਦੇਖੋ, ਗੱਲ ਇਹ ਹੈ ਕਿ ਇੱਕ ਮਦਾਰੀ ਆ ਜਾਂਦਾ ਡੁਗਡੁਗੀ ਵਜਾ ਕੇ, ਉਹ ਖੇਡਾਂ ਪਾਉਂਦਾ ਤੇ ਲੋਕ ਇਕੱਠੇ ਕਰ ਲੈਂਦਾ, ਉਹਨਾਂ ਨੇ ਉਹਦਾ ਤਮਾਸ਼ਾ ਦੇਖਣਾ। ਹੁਣ ਤਮਾਸ਼ੇ ਦੌਰਾਨ ਉਹ ਕੀ ਕਰਦਾ, ਕੀ ਕਰਦਾ, ਉਹ ਤਾਂ ਉਹਨੇ ਆਪ ਦੇਖਣਾ ਨਾ ਕਿ ਮੈਂ ਲੋਕਾਂ ਨੂੰ ਕੀ ਦਿਖਾਉਣਾ। ਤੁਸੀਂ ਜੇ ਲੋਕਾਂ ਨੂੰ ਮਾੜਾ ਦਿਖਾਓਗੇ, ਇੱਕ ਉਸ ਬੰਦੇ ਵਰਗੀ ਤੁਹਾਡੀ ਹਾਲਤ ਹੈ ਜਿਹੜਾ ਇੱਕ ਸਮੈਕ ਵੇਚਣ ਵਾਲਾ, ਚਿੱਟਾ ਵੇਚਣ ਵਾਲਾ, ਜਿਹੜਾ ਕਿ ਸੁਸਾਇਟੀ ਨੂੰ ਖਰਾਬ ਕਰਦਾ ਜਾਂਦਾ ਹੈ ਔਰ ਸਭ ਤੋਂ ਵੱਡਾ ਪਾਪ ਕਰਦਾ ਹੈ। ਉਹ ਉਸੇ ਤਰ੍ਹਾਂ ਦਾ ਪਾਪ ਤੁਸੀਂ ਕਰ ਰਹੇ ਹੋ। ਇਸ ਕਰਕੇ ਜਿੱਥੇ amritpal mahro ਵਰਗੇ ਇਹਨਾਂ ਇਸ ਤਰ੍ਹਾਂ ਦੇ ਜਿਹੜੇ ਬਦਅਮਨੀ ਫੈਲਾਉਣ ਵਾਲੇ, ਜਿਹੜੇ ਕਾਨੂੰਨ ਨੂੰ ਹੱਥਾਂ ਵਿੱਚ ਲੈਣ ਵਾਲੇ ਅਪਰਾਧੀ ਨੇਚਰ ਦੇ ਵਿਅਕਤੀ ਨੇ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਸੇ ਤਰ੍ਹਾਂ ਸਰਕਾਰਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਦੇ ਚੈਨਲਾਂ ਬਾਰੇ, ਇਸ ਤਰ੍ਹਾਂ ਦੀਆਂ ਆਈਡੀਜ਼ ਨੂੰ ਤੁਰੰਤ ਬਲੌਕ ਕਰਨਾ ਚਾਹੀਦਾ ਹੈ। ਇਹਨਾਂ ਦੇ ਪਰਚੇ IT act ਦੇ ਦਰਜ ਕਰਨੇ ਚਾਹੀਦੇ ਨੇ, ਜਿਹੜੇ ਸਮਾਜ ਨੂੰ ਵੀ ਪ੍ਰਦੂਸ਼ਿਤ ਕਰ ਰਹੇ ਨੇ। ਸੋ ਵੀਡੀਓ ਬਾਰੇ ਕਮੈਂਟ ਬਾਕਸ ਵਿੱਚ ਕਮੈਂਟ ਵੀ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਵੇਖਦੇ ਰਹੋ Gal Punjab Di, ਗੱਲ ਸਾਡੀ, ਸਾਡੀ ਸਾਰਿਆਂ ਦੀ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਹਾਲੇਲੂਇਆ, ਵੰਦੇ ਮਾਤਰਮ, ਜੈ ਹਿੰਦ।